ਸ੍ਰਿਸ਼ਟੀ ਕਰਤਾ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਤੇ ਅੰਕੁਸ਼ ਵਾਲਮੀਕ ਦੀ ਦੇਖ ਰੇਖ ਹੇਠ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਬਕਾ ਉਪ ਮੁੱਖ ਮੰਤਰੀ ਸ਼੍ਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਤੌਰ ਤੇ ਸ਼ਿਰਕਤ ਕੀਤੀ। AV Punjab News ਦੀ ਖਾਸ ਰਿਪੋਰਟ।
ਤੇਰੀ ਇਹੋ ਗੱਲ ਬਾਰੀ ਕਿੱਥੇ ਪੈਂਦੀ ਗੇਮ, ਕਿੱਥੇ ਪੈਂਦੀ ਪਈ ਹੈ?
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
Yo, no, I ain't the type to give up. If I do something, man, I do it till I
ਇੱਧਰ ਸਾਹਮਣੇ ਦੇਖ ਕੇ ਸਾਰੇ ਜਣੇ। ਠੀਕ ਹੈ ਜੀ, ਇੱਥੇ ਆਜੋ ਭਾਜੀ।
ਠੀਕ ਹੈ ਜੀ।
ਆਇਓ।
ਭਾਈ ਨਾਲ ਹੋ।
ਜਿਹੜਾ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੋਗੇ ਭਗਵਾਨ ਵਾਲਮੀਕੀ ਦੇ ਪ੍ਰਗਟ ਦਿਵਸ ਤੇ?
ਅੱਜ ਸਾਡੇ Anti Crime and Animal Protection Association ਦੇ ਜਿਹੜੇ ਪੰਜਾਬ ਪ੍ਰਧਾਨ ਨੇ ਐਸਸੀ ਵਿੰਗ ਦੇ ਅੰਕੁਸ਼ ਵਾਲਮੀਕੀ ਜੀ, ਉਹਨਾਂ ਵੱਲੋਂ ਹਰ ਸਾਲ ਹੀ ਵਾਲਮੀਕੀ ਜੀ ਦੀ ਜਯੰਤੀ ਦੇ ਉੱਪਰ ਜਿਹੜਾ ਵਾ ਕੈਂਪ ਲਗਾਇਆ ਜਾਂਦਾ। ਸਾਡੇ ਬਹੁਤ ਹੀ ਵੱਡੇ ਸਹਿਯੋਗੀ ਜਿਹੜੇ ਸ਼ੁਰੂ ਤੋਂ ਹੀ ਸਾਡੇ ਨਾਲ ਨੇ, ਡਾਕਟਰ ਚੇਤਨ ਸ਼ਰਮਾ ਜੀ, ਉਹਨਾਂ ਦੀ ਪੂਰੀ ਟੀਮ, ਡਾਕਟਰ ਗੁਰਵਿੰਦਰ ਜੀ, ਨੋਵਾ ਮੈਡੀਸਿਟਲ ਸਿਟੀ ਹਸਪੀਟਲ ਦੀ ਪੂਰੀ ਟੀਮ ਹਰ ਸਾਲ ਜਿਹੜੀ ਸਹਿਯੋਗ ਕਰਦੀ ਹੈ, ਜਿਹਦੇ ਵਿੱਚ ਅਸੀਂ ਫ੍ਰੀ ਚੈੱਕਅਪ ਕਰੀਦੇ ਹੈ ਪੇਸ਼ੈਂਟਸ ਦੇ, ਸ਼ੂਗਰ ਫ੍ਰੀ ਚੈੱਕ ਹੁੰਦੀ ਹੈ। ਉਹਦੇ ਨਾਲ ਨਾਲ ਇਸ ਵਾਰ ਅਸੀਂ ਬਲੱਡ ਡੋਨੇਸ਼ਨ ਦਾ ਕੈਂਪ ਵੀ ਜਿਹੜਾ ਨਾਲ ਲਗਾਇਆ ਵਾ। ਅਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਜਯੰਤੀ 'ਤੇ। ਅਤੇ ਅੰਕੁਸ਼ ਵਾਲਮੀਕੀ ਜੀ ਹਰ ਸਾਲ ਬਹੁਤ ਹੀ ਜਿਹੜੀ ਮਿਹਨਤ ਕਰਦੇ ਨੇ ਤਾਂ ਕਿ ਲੋਕਾਂ ਨੂੰ ਅਸੀਂ ਲੋਕਾਂ ਦੀ ਸੇਵ ਜਿਹੜੀ ਸੇਵਾ ਵਾ ਉਹ ਕਰ ਸਕੀਏ ਵਾਲਮੀਕੀ ਜੀ ਦੀ ਜਯੰਤੀ ਦੇ ਉੱਪਰ।
ਫ੍ਰੀ ਮੈਡੀਕਲ ਕੈਂਪ ਤੇ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, ਉਹ ਇੱਥੇ ਲਾਇਆ ਗਿਆ ਯੂਥ ਕਲੱਬ ਵੱਲੋਂ। ਮੈਂ ਭਲਵਾਨ ਜੀ ਨੂੰ ਤੇ ਇਹਨਾਂ ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ। ਸੋ ਬਲੱਡ ਡੋਨੇਸ਼ਨ ਕੈਂਪ ਜਿਹੜਾ ਹੈ, ਬਲੱਡ ਦੇਣਾ ਸਭ ਤੋਂ ਵੱਡੀ ਸਮਾਜ ਦੀ ਸੇਵਾ ਹੈ। ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਯੂਥ ਕਲੱਬ ਜਿਹੜੀ ਹੈ ਹਰੀਪੁਰਾ 'ਚ, ਇਹ ਇੱਥੇ ਇੱਕ ਤੇ ਬਲੱਡ ਕੈਂਪ, ਦੂਸਰਾ ਜਿਹੜਾ ਸਾਰਾ ਹੀ ਚੈੱਕਅਪ। ਇਹ ਕੈਂਪ ਜਿਹੜਾ ਫ੍ਰੀ ਮੈਡੀਕਲ ਕੈਂਪ ਵੀ ਆ, ਬਲੱਡ ਡੋਨੇਸ਼ਨ ਕੈਂਪ ਵੀ ਆ। ਸੋ ਜਿਹੜੇ ਵਲੰਟੀਅਰ ਬਲੱਡ ਡੋਨੇਟ ਕਰਦੇ ਨੇ, ਮੈਂ ਉਹਨਾਂ ਨੂੰ ਵੀ ਮੁਬਾਰਕਬਾਦ ਦਿੰਦਾ। ਬਾਰ-ਬਾਰ ਹਰ ਸਾਲ 'ਚ ਦੋ ਦੋ ਵਾਰਾਂ ਬਲੱਡ ਡੋਨੇਟ ਕਰਦੇ ਨੇ ਕਈ। ਸੋ ਸੇਵਾ, ਜਿਹੜਾ ਇਨਸਾਨ ਸੇਵਾ ਕਰਦਾ ਉਹਦੇ 'ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਸੋ ਇਸ ਤਰ੍ਹਾਂ ਹੀ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸੇਵਾ ਕਰਨੀ ਚਾਹੀਦੀ ਹੈ। ਸੋ ਮੈਂ ਭਲਵਾਨ ਜੀ ਤੇ ਇਹਨਾਂ ਦੀ ਟੀਮ ਨੂੰ ਮੁਬਾਰਕਬਾਦ।
ਅੱਜ ਵੀ ਸੋਨੀ ਸਾਹਿਬ ਸ਼ਹਿਰ ਦੇ ਵਿੱਚ ਜਿੱਥੇ ਪ੍ਰਾਈਵੇਟ ਸੰਸਥਾਵਾਂ ਕੋਈ ਵੀ ਕੰਮ ਕਰਦੀਆਂ ਨੇ, ਸਭ ਤੋਂ ਪਹਿਲੇ ਸੋਨੀ ਸਾਹਿਬ ਨੂੰ ਯਾਦ ਕਰਦੀਆਂ ਨੇ, ਕਿੱਦਾਂ ਵੇਖਦੇ ਹੋ ਉਹਨਾਂ ਨੂੰ ਪ੍ਰਾਈਵੇਟ ਸੰਸਥਾਵਾਂ ਦੇ ਪਿਆਰ?
ਵੇਖੋ, ਗੱਲ ਆ, ਮੇਰਾ ਤਾਂ ਸ਼ੁਰੂ ਤੋਂ ਸਾਰਿਆਂ ਨਾਲ ਪਿਆਰ ਹੈ, ਸਾਰੇ ਸ਼ਹਿਰ ਨਾਲ ਪਿਆਰ ਹੈ।
ਸੋ ਮੈਨੂੰ ਜਿੱਥੇ ਵੀ ਯਾਦ ਕਰਦੇ ਨੇ ਸ਼ਹਿਰ ਵਾਲੇ, ਮੈਂ ਉੱਥੇ ਪਹੁੰਚਣਾ। ਸੋ ਤੁਸੀਂ ਵਿਸ਼ਾਲ ਜੀ ਜੋ ਕਿਹਾ, ਮੈਂ ਤੇ ਇਹਨਾਂ ਸਾਰਿਆਂ ਦੀ ਰਿਸਪੈਕਟ ਕਰਦਾ, ਸਾਰੇ ਸ਼ਹਿਰ ਵਾਲਿਆਂ ਦੀ ਰਿਸਪੈਕਟ ਕਰਦਾ। ਕੋ ਮੈਂ ਲੀਡਰ ਦੀ ਹੈਸੀਅਤ 'ਚ ਨਹੀਂ ਆਉਂਦਾ, ਮੈਂ ਵੀ ਇੱਕ ਸੇਵਾਦਾਰ ਦੀ ਹੈਸੀਅਤ 'ਚ ਆਉਂਦਾ।
ਕੈਂਪ ਫ੍ਰੀ ਮੈਡੀਕਲ ਕੈਂਪ ਕੀ
ਹਾਂਜੀ, ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ। ਪਹਿਲੇ ਤਾਂ ਮੈਂ ਪੂਰੇ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਅੱਜ ਅਸੀਂ ਇੱਕ ਉਪਰਾਲਾ ਕੀਤਾ ਛੋਟਾ, ਹਰ ਸਾਲ ਹੀ ਕਰੀਦਾ, ਤੇ ਫ੍ਰੀ ਮੈਡੀਕਲ ਕੈਂਪ ਤੇ ਖੂਨਦਾਨ ਦਾ ਕੈਂਪ ਜਿਹੜਾ ਲਗਾਇਆ ਜਾ ਰਿਹਾ, ਜਿਹਦੇ ਵਿੱਚ ਖਾਸ ਤੌਰ ਤੇ ਪਹੁੰਚੇ ਸਾਡੇ ਡਾਕਟਰ ਚੇਤਨ ਜੀ, ਡਾਕਟਰ ਰੋਹਨ ਮਹਿਰਾ ਜੀ, ਡਾਕਟਰ ਗੁਰਵਿੰਦਰ ਜੀ, ਨੋਵਾ ਮੈਡੀਸਿਟੀ ਦੀ ਟੀਮ, ਹੋਰ ਮੇਰੇ ਸਾਥੀ ਸਾਹਿਬਾਨ ਜਿਹੜੇ ਪਹੁੰਚੇ ਨੇ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਜਿਹੜੇ ਇਸ ਛੋਟੇ ਸੱਦੇ ਤੇ ਮੈਡੀਕਲ ਕੈਂਪ ਦੇ ਵਿੱਚ ਪਹੁੰਚੇ।
ਓਮ ਪ੍ਰਕਾਸ਼ ਸੋਨੀ ਜੀ ਵੀ ਆਏ ਆ।
ਹਾਂ, ਸੋਨੀ ਸਾਹਿਬ ਜੀ ਹਰ ਵਾਰੀ ਸਾਡੇ ਕੋਈ ਵੀ ਆਪਾਂ ਉਪਰਾਲਾ ਕਰਦੇ, ਉਹਦੇ 'ਚ ਹਾਜ਼ਰੀ ਜ਼ਰੂਰ ਲਵਾਉਣ ਆਉਂਦੇ। ਮੈਂ ਸੋਨੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ।
ਯੂਥ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਯੂਥ ਨੂੰ ਇਹੀ ਮੈਸੇਜ ਦਿੰਦਾ ਕਿ ਯੂਥ ਜਿਹੜਾ ਅੱਜ ਕੱਲ੍ਹ ਦਾ ਨਸ਼ਿਆਂ ਤੋਂ ਦੂਰ ਰਵੇ। ਖੂਨਦਾਨ ਇੱਕ ਬਹੁਤ ਮਹਾਨ ਦਾਨ ਹੈਗਾ, ਜਿਹੜਾ ਕਿ ਹਰ ਇੱਕ ਬੰਦੇ ਨੂੰ ਆਪਣਾ ਕਰਨਾ ਚਾਹੀਦਾ।
ਮੇਰਾ ਨਾਮ ਅਜੇ ਸ਼ਰਮਾ ਜੀ ਤੇ ਅੰਕੁਸ਼ ਜੀ ਵੱਲੋਂ ਇਹ ਕੈਂਪ ਲਵਾਇਆ ਗਿਆ ਜੀ, ਖੂਨਦਾਨ ਦਾ ਕੈਂਪ ਲਵਾਇਆ ਗਿਆ, ਜਸਵੰਤ ਭਲਵਾਨ ਉਹਨਾਂ ਵੱਲੋਂ ਲਵਾਇਆ ਗਿਆ। ਇੱਥੇ ਸਾਡੇ ਐਕਸ ਡਿਪਟੀ ਸੀਐਮ ਸਾਹਿਬ ਸੋਨੀ ਸਾਹਿਬ ਆਏ ਸੀ, ਉਹ ਇਸ ਕੈਂਪ ਦਾ ਉਦਘਾਟਨ ਕਰਕੇ ਗਏ ਆ। ਜਦੋਂ ਵੀ ਉਹਨਾਂ ਨੂੰ ਕੋਈ ਮੈਸੇਜ ਦਿੰਦੇ ਆ, ਉਹ ਪਹਿਲ ਦੇ ਆਧਾਰ ਤੇ ਸਾਡੇ ਇੱਥੇ ਫੰਕਸ਼ਨਾਂ ਵਿੱਚ ਆਉਂਦੇ ਆ। ਆਪਾਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਮੂਹ ਦੇਸ਼ ਵਾਸੀਆਂ ਨੂੰ ਪ੍ਰਗਟ ਦਿਵਸ ਮੌਕੇ ਤੇ ਵਧਾਈ।
ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ ਜੀ ਇਸ ਪ੍ਰਗਟ ਦਿਵਸ ਤੇ ਜੀ।
ਠੀਕ ਹੈ।
ਅਤੇ ਮੈਂ ਅੰਕੁਸ਼ ਭਾਈ, ਅਜੇ ਭਾਜੀ ਦਾ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਥੇ ਖੂਨਦਾਨ ਕੈਂਪ ਲਾਉਣ ਦੀ ਮੈਨੂੰ ਸੇਵਾ ਬਖਸ਼ੀ ਹੈ। ਇਹਨਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦੀ ਇਹਨਾਂ ਦਾ ਕਿ ਇਹ ਮੇਰੇ ਨਾਲ ਇੱਥੇ ਖੂਨਦਾਨ ਦੇ ਵਿੱਚ ਸਹਿਯੋਗ ਦੇਣਗੇ।
ਪ੍ਰਗਟ ਦਿਵਸ ਮੌਕੇ
ਇਸ ਪ੍ਰਗਟ ਦਿਵਸ ਮੌਕੇ 'ਤੇ ਮੈਂ ਲੱਖ ਲੱਖ ਵਧਾਈ ਦਿੰਦਾ ਅਤੇ ਵੱਧ ਚੜ੍ਹ ਕੇ ਕਹਿੰਦਾ ਕਿ ਇਸ ਖੂਨਦਾਨ ਦੇ ਵਿੱਚ ਆਪਣਾ ਹਿੱਸਾ ਦਿਓ। ਖੂਨਦਾਨ ਕਰਨਾ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ, ਖੇਡ ਖੂਡ ਕਰਨੀ ਚਾਹੀਦੀ ਹੈ ਅਤੇ ਮਹਾਰਾਜ ਦਾ ਨਾਮ ਲੈ ਕੇ ਆਪਣਾ ਜੀਵਨ ਬਤੀਤ ਕਰਨਾ ਚਾਹੀਦਾ।
ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਜੀ। ਇਹ ਅੱਜ ਅੰਕੁਸ਼ ਜੀ ਜਿਵੇਂ ਬਾਲਮੀਕੀ ਵਿੰਗ ਦੇ ਜਿਹੜੇ ਹੈਗੇ ਆ ਪ੍ਰੈਜ਼ੀਡੈਂਟ ਹੈਗੇ ਆ ਐਂਟੀ ਕ੍ਰਾਈਮ ਐਨੀਮਲ ਪ੍ਰੋਟੈਕਸ਼ਨ ਵੱਲੋਂ, ਡਾਕਟਰ ਰੋਹਨ ਜੀ ਦੀ, ਜਿਵੇਂ ਕਿ ਤੁਹਾਨੂੰ ਪਤਾ ਇਹਨਾਂ ਦੀ ਸਮਾਜ ਸੇਵਾ ਇੱਕ ਦਿਨ ਛੱਡ ਕੇ ਰੋਜ਼ ਲੱਗੀ ਰਹਿੰਦੇ, ਭਾਵੇਂ ਇਹਨਾਂ ਨੂੰ ਰਾਤੀ ਫੋਨ ਕਰੋ, ਜਿਸ ਤਰ੍ਹਾਂ ਵੀ ਉਹ ਸੋਸ਼ਲ ਐਕਟੀਵਿਟੀ 'ਚ ਰਹਿੰਦੇ ਰਹਿੰਦੇ ਆ। ਅਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਇੱਥੇ ਜਿਹੜਾ ਹੈਗਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਨਾਲ ਬਲੱਡ ਡੋਨੇਸ਼ਨ ਕੈਂਪ ਲਾਇਆ, ਜਿਹਦੇ ਵਿੱਚ ਕਿ ਆਪਾਂ ਲੋਕਾਂ ਨੂੰ ਸ਼ੂਗਰ ਦੇ ਬਾਰੇ ਅਵੇਅਰ ਕਰ ਰਹੇ ਹਾਂ। ਜਿਵੇਂ ਕਿ ਹੁਣ ਇੱਕ ਭਾਈ ਸਾਹਿਬ ਆਏ ਸੀ, ਉਹ ਕਹਿੰਦੇ ਸੀ ਸ਼ੂਗਰ ਘਟਣੀ ਪਰ ਮੈਂ ਬਲੱਡ ਦੇਣਾ ਚਾਹੁੰਦਾ, ਪਰ ਆਪਾਂ ਉਸ ਚੀਜ਼ ਨੂੰ ਕਿਹਾ ਕਿ ਨਹੀਂ, ਤੁਸੀਂ ਜੇ ਬਲੱਡ ਦੇਣਾ ਚਾਹੁੰਦੇ ਹੋ ਫਿਰ ਤੁਸੀਂ ਬਲੱਡ ਬੈਂਕ ਆਓ, ਪਹਿਲੇ ਪ੍ਰੋਪਰ ਤੁਹਾਡੇ ਟੈਸਟ ਕੀਤੇ ਜਾਣਗੇ, ਉਸ ਤੋਂ ਬਾਅਦ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ।
ਦਵਾਈਆਂ ਜਿਹੜੀਆਂ ਸਾਰੀਆਂ ਫ੍ਰੀ ਦਿੱਤੀਆਂ ਜਾਂਦੀਆਂ।
ਦੇਖੋ ਜੀ, ਸਾਰੀਆਂ ਦਵਾਈਆਂ ਫ੍ਰੀ ਚੱਲ ਰਹੀਆਂ। ਅੱਖਾਂ 'ਚ ਅੱਖਾਂ ਦੇ ਡਰੋਪਸ ਵੀ, ਕੰਨਾਂ ਦੇ ਡਰੋਪਸ ਵੀ, ਈਵਨ then sugar ਜਿਨ੍ਹਾਂ ਦੀ ਹੈਗੀ ਉਹ ਵੀ ਫ੍ਰੀ ਟੈਸਟ ਕੀਤਾ ਜਾ ਰਿਹਾ ਅਤੇ ਜੇ ਕੋਈ ਖਾਲੀ ਪੇਟ ਆਏਗਾ ਤਾਂ ਉਹਦੇ ਜਿਹੜੇ ਫ੍ਰੀ ਬਲੱਡ ਟੈਸਟ ਜਿਹੜੇ ਆ ਉਹ ਕੀਤੇ ਜਾਣਗੇ।
ਜਿਹੜਾ ਉਪਰਾਲਾ ਅੰਕੁਸ਼ ਜੀ ਵੱਲੋਂ ਕੀਤਾ ਜਾ ਰਿਹਾ ਨੌਜਵਾਨ ਪੀੜ੍ਹੀ ਵਾਸਤੇ, ਕੀ ਕਹਿਣਾ?
ਵੇਖੋ ਜੀ, ਇੱਕ ਨਾ ਉਹ ਕਹਿੰਦੇ ਨਾ ਭੀੜ ਨੂੰ ਤੋਰਨ ਵਾਸਤੇ ਪਹਿਲੇ ਆਪ ਖੁਦ ਅੱਗੇ ਲੱਗਣਾ ਪੈਂਦਾ, ਅਤੇ ਹਰ ਸਾਲ ਦੀ ਤਰ੍ਹਾਂ ਇਹ ਇੱਕ ਬਹੁਤ ਹੀ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਐਕਟਿਵ ਮੈਂਬਰ ਨੇ ਅਤੇ ਹਰ ਵਾਰੀ ਜਿਹੜਾ ਹਰ ਸਾਲ ਜਿਹੜਾ ਕੈਂਪ ਲਾਉਂਦੇ ਆ ਅਤੇ ਲੋਕਾਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ, ਅਤੇ ਜਿਵੇਂ ਵੱਧ ਚੜ੍ਹ ਕੇ ਨੌਜਵਾਨ ਬਲੱਡ ਡੋਨੇਟ ਕਰ ਰਹੇ ਨੇ, ਜਾਂ ਸਾਡੇ ਡਾਕਟਰ ਗੁਰਵਿੰਦਰ ਸਿੰਘ ਜੀ ਆਏ ਹੋਏ ਨੇ, ਉਹ ਇੱਕ ਇਕੱਲੇ ਮੇਰੇ ਖਿਆਲ 'ਚ ਅੰਮ੍ਰਿਤਸਰ 'ਚ ਇਹ ਡਾਕਟਰ ਨੇ ਜਿਹੜਾ ਕਿ ਸ਼ੂਗਰ ਦੇ ਪੈਰ ਨੂੰ ਨਾ ਕੱਟ ਕੇ ਕਹਿੰਦੇ ਕਿ ਮੈਂ ਦਵਾਈਆਂ ਨਾਲ ਹੀ ਠੀਕ ਕਰਨਾ। ਅਤੇ ਸਾਡੇ ਕੋਲ ਬਹੁਤ ਪੇਸ਼ੈਂਟ ਜਿਹੜੇ ਆ ਉਹ ਪੈਰ ਸ਼ੂਗਰ ਵਾਲੇ ਮਰੀਜ਼ ਦਾ ਪੈਰ ਜਿਹੜਾ ਉਹ ਅਕਸਰ ਵੱਢਿਆ ਜਾਂਦਾ ਜੇ ਖਰਾਬ ਹੋ ਜਾਏ, ਜ਼ਖਮ ਹੋ ਜਾਏ, ਹੈ ਨਾ, ਅਤੇ ਉਹ ਦਵਾਈਆਂ ਦੇ ਨਾਲ ਹੀ, ਪੱਟੀਆਂ ਦੇ ਨਾਲ ਹੀ ਠੀਕ ਕੀਤਾ ਜਾਂਦਾ।
ਵਾਲਮੀਕ ਜੀ, ਹਰ ਹਰ ਜੀ। ਅੱਜ ਸਾਡੇ ਵੀਰ ਅੰਕੁਸ਼ ਜੀ ਵੱਲੋਂ ਜਿਹੜਾ ਉਪਰਾਲਾ ਜੀ ਕੀਤਾ ਜਾ ਰਿਹਾ ਹੈ ਤੇ ਬਲੱਡ ਦਾ ਡੋਨੇਟ ਕੀਤੀ ਜਾ ਰਹੀ ਹੈ, ਬਹੁਤ ਵਧੀਆ ਉਪਰਾਲਾ ਹੈ। ਸਾਡੇ ਡਾਕਟਰ ਸਾਹਿਬ ਤੇ ਹੋਰ ਜੋ ਵੀ ਟੀਮ ਇੱਥੇ ਪਹੁੰਚੀ ਆ, ਸਾਡੇ ਸੋਨੀ ਸਾਹਿਬ ਵੀ ਇੱਥੇ ਪਹੁੰਚੇ ਹੋਏ ਨੇ, ਜਿਹੜੇ ਕਿ ਉਦਘਾਟਨ ਕਰਕੇ ਗਏ ਨੇ। ਇਹਨਾਂ ਸਾਰਿਆਂ ਦਾ ਇੱਕ ਵਾਰ ਧੰਨਵਾਦ ਕਰਦਾ ਕਿ ਇਹ ਉਪਰਾਲਾ ਜਿਹੜਾ ਵਾ ਹਰ ਵਾਰ ਛੇ ਮਹੀਨੇ ਬਾਅਦ ਇਹ ਕਰ ਰਹੇ ਨੇ ਤੇ ਇਸੇ ਤਰ੍ਹਾਂ ਹੀ ਅੱਗੇ ਤੋਂ ਕਰਦੇ ਰਹਿਣਗੇ ਤੇ ਲੋਕਾਂ ਲਈ ਇੱਕ ਚੰਗਾ ਮੈਸੇਜ ਦਿੰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Never stop, I'll get it if I want it. Gotta make to myself a promise. I won't quit, keep going till I got it. I won't give up till I'm on top, yeah.
Yo, no, I ain't the type to give up. If I do something, man, I do it till I get what I want. I turn a business out of nothing into something I love. I got a poker face, but honestly, I'm not one to bluff. I flip a switch, never miss, man, I always stay up. Don't let them see you, bitch, always have a plan to stay tough. This life ahead of you ain't easy, it was built to be rough. But that's what makes a personality is tragedy, bruh. Uh, so keep your head on your shoulders. Now we ain't out here moving rocks, we out here moving boulders. Now we ain't getting posterized, we out here making posters. And we ain't got nothing to hide, we move forward like soldiers. You better wake up for the pay stub or you'll pay up. Don't make love to the game, bruh, fuck the game up. Change up, rearrange stuff to your greatness. Famous for the way up, play the game, bruh.
Never stop, I'll get it if I want it. Gotta make to myself a promise. I won't quit, keep going till I got it.
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਤੇ ਬੜਾ ਹੀ ਖੁਸ਼ੀਆਂ ਦਾ ਮੌਕਾ ਹੈ ਜੀ, ਦਾਤਾ ਜੀ ਨੇ ਬੜਾ ਕਰਮ ਕੀਤਾ ਹੈ ਔਰ ਖਾਸ ਕਰ ਇਹਨਾਂ ਜੀਆਂ ਉੱਤੇ। ਲੋਕੀ ਬੜੇ ਬੜੇ ਢੰਗ ਦੇ ਨਾਲ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਮਨਾ ਰਹੇ ਨੇ, ਕੋਈ ਕਿਸੇ ਢੰਗ ਨਾਲ, ਕੋਈ ਕਿਸੇ ਢੰਗ ਨਾਲ, ਕੋਈ ਰਥ ਯਾਤਰਾ ਕਰਕੇ, ਕੋਈ ਸਮਾਗਮ ਕਰਕੇ, ਪਰ ਸਾਡੇ ਅੰਕੁਸ਼ ਵਾਲਮੀਕੀ ਜੀ ਹਰ ਵਾਰੀ ਇੱਕ ਵੱਖਰਾ ਉਪਰਾਲਾ ਕਰਦੇ ਨੇ। ਦੇਖੋ, ਅਸਲ 'ਚ ਜਿਹੜੀ ਗੱਲ ਹੈ ਨਾ, ਸੱਚੀ ਗੱਲ ਇਹ ਆ ਕਿ ਵੀ ਉਹਨਾਂ ਦੀਆਂ ਸ਼ਿਕਸ਼ਾਵਾਂ ਦੀ ਲੋੜ ਆ। ਸਮਾਗਮ, ਸੰਮੇਲਨ ਇਹ ਤੇ ਚਲੋ ਚੱਲਦੇ ਰਹਿਣੇ, ਉਹਦੇ ਵਿੱਚ ਸੰਮੇਲਨ ਵੀ ਹੋਏ, ਸਮਾਗਮ ਵੀ ਹੋਏ, ਪਰ ਭਗਵਾਨ ਵਾਲਮੀਕੀ ਮਹਾਰਾਜ ਦੀ ਗੱਲ ਨਹੀਂ ਕਿਤੇ ਹੋਈ। ਜਿਹੜੀਆਂ ਸ਼ਿਕਸ਼ਾਵਾਂ ਉਹਨਾਂ ਦਿੱਤੀਆਂ ਆ, ਸਮਾਜ ਦਾ ਭਲਾ ਕਰਨਾ, ਸਮਾਜ ਲਈ ਖਲੋਣਾ, ਹਰ ਮਾੜੇ ਬੰਦੇ ਦੀ ਬਾਂਹ ਫੜਨੀ ਔਰ ਲੋਕਾਂ ਦੇ ਭਲੇ ਦੇ ਕੰਮ ਕਰਨੇ, ਇਹ ਅੰਕੁਸ਼ ਵਾਲਮੀਕੀ ਜੀ ਹਰ ਸਾਲ ਕਰਦੇ ਨੇ। ਔਰ ਇਹ ਸਭ ਤੋਂ ਵੱਡੀ ਗੱਲ ਹੈ ਵੀ ਅਸੀਂ ਬੜੇ ਪ੍ਰੋਗਰਾਮ ਅਟੈਂਡ ਕੀਤੇ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੇ, ਪਰ ਆਹ ਜਿਹੜਾ ਪ੍ਰੋਗਰਾਮ ਥੋੜ੍ਹਾ ਜਿਹਾ ਵੱਖਰਾ ਹੁੰਦਾ ਆ। ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਜਦੋਂ ਵੀ ਆਪਾਂ ਪ੍ਰੋਗਰਾਮ ਕਰੀਏ ਐਸੇ ਸਾਲਾਨਾ ਪ੍ਰੋਗਰਾਮ, ਉਹਦੇ ਵਿੱਚ ਸਮਾਜ ਸੇਵਾ ਦਾ ਕੋਈ ਨਾ ਕੋਈ ਕੰਮ ਜ਼ਰੂਰ ਰੱਖੀਏ। ਜਿਵੇਂ ਅੱਜ ਇਹਨਾਂ ਨੇ ਬਲੱਡ ਡੋਨੇਟ ਜਿਹੜਾ ਕੈਂਪ ਲਾਇਆ ਆ, ਬਹੁਤ ਵਧਾਈ ਦੇ ਪਾਤਰ ਨੇ ਅੰਕੁਸ਼ ਜੀ। ਦੋ ਵਾਰ ਹਜ਼ਾਰ ਵਾਰ ਉਹਨਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਇਸ ਗੱਲ ਦੀ।
ਥੋੜਾ ਪਿੱਛੇ ਮਲਹੋਤਰਾ ਜੀ, ਮੈਂ ਕਿਹਾ ਇੱਧਰ ਵੇਖਿਓ ਫੜ ਕੇ ਟਰੋਫੀ ਜਰਾ। ਅੰਕੁਸ਼ ਜੀ, ਟਰੋਫੀ ਨੂੰ ਹੱਥ ਲਾਇਓ।
ਇੱਕ ਵਾਰੀ ਪ੍ਰੋ ਪੂਰਾ ਕਰਾ ਲਓ, ਇੱਕ ਵਾਰੀ ਕਰਾ ਲਓ।
ਠੀਕ ਹੈ ਜੀ।
ਠੀਕ ਹੈ ਭਾਈ। ਨਹੀਂ ਆਉਣੇ। ਠੀਕ ਹੈ ਜੀ, ਠੀਕ ਹੈ ਭਾਈ। ਠੀਕ ਹੈ ਭਾਈ। ਠੀਕ ਹੈ ਜੀ।
ਜੋ ਬੋਲੇ ਸੋ ਨਿਰਭੈ, ਵਾਲਮੀਕ ਮਹਾਰਾਜ ਕੀ ਜੈ। ਅੱਜ ਦਾ ਜੋ ਖੂਨਦਾਨ ਕੈਂਪ ਦਾ ਪ੍ਰੋਗਰਾਮ ਹੈ, ਉਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕ ਮਹਾਰਾਜ ਦੇ ਪਾਵਨ ਪਵਿੱਤਰ ਪ੍ਰਗਟ ਦਿਵਸ ਦੇ ਮੌਕੇ ਦੇ ਉੱਤੇ ਸਾਡੇ ਵੀਰ ਅੰਕੁਸ਼ ਜੀ ਵੱਲੋਂ ਕਰਵਾਇਆ ਜਾ ਰਿਹਾ ਤੇ ਦੁਨੀਆ ਦੇ ਅੰਦਰ ਐਨਾਥੀਜ਼ੀਆ ਵਰਗੀ ਪ੍ਰੋਬਲਮ ਅਤੇ ਖੂਨ ਦੀ ਘਾਟ ਦੇ ਕਾਰਨ ਹਰ ਸਾਲ ਲੱਖਾਂ ਲੋਕਾਂ ਦੀ ਤੇ ਛੋਟੇ ਬੱਚਿਆਂ ਦੀ ਮੌਤ ਹੋ ਜਾਂਦੀ ਹੈ ਤੇ ਰਕਤਦਾਨ ਮਹਾਦਾਨ ਹੈ। ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ, ਇਸ ਤੋਂ ਵੱਡਾ ਪਾਵਨ ਪਵਿੱਤਰ ਉਪਰਾਲਾ ਪ੍ਰਗਟ ਦਿਵਸ ਨੂੰ ਸਮਰਪਿਤ ਹੋ ਕੇ ਨਹੀਂ ਹੋ ਸਕਦਾ। ਇਹਦੇ ਲਈ ਪੂਰਾ ਸਮਾਜ ਅਤੇ ਉਚੇਚੇ ਤੌਰ ਤੇ ਅੰਕੁਸ਼ ਵਾਲਮੀਕੀ ਜੀ ਜਿਹੜੇ ਆ, ਉਹ ਵਧਾਈ ਦੇ ਪਾਤਰ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਇਹ ਸਾਡੇ ਵੀਰ ਵੱਲੋਂ, ਅੰਕੁਸ਼ ਵੱਲੋਂ ਪ੍ਰੋਗਰਾਮ ਰੱਖਿਆ ਗਿਆ ਭਗਵਾਨ ਵਾਲਮੀਕ ਜੀ ਪ੍ਰਗਟ ਦਿਵਸ ਤੇ, ਇਹ ਬਹੁਤ ਵਧੀਆ ਉਪਰਾਲਾ ਵਾ। ਸਾਨੂੰ ਸਾਰਿਆਂ ਨੂੰ ਇਹ ਉਪਰਾਲੇ ਦੇ ਵਿੱਚ ਸਹਿਯੋਗ ਕਰਨਾ ਚਾਹੀਦਾ, ਵੱਧ ਤੋਂ ਵੱਧ ਬਲੱਡ ਜਿਹੜਾ ਵਾ ਦਾਨ ਕਰਨਾ ਚਾਹੀਦਾ ਵਾ, ਤਾਂ ਜੋ ਕਿਸੇ ਦੀ ਜ਼ਿੰਦਗੀ ਬਚ ਸਕੇ। ਇਸ ਕਰਕੇ ਬਾਕੀ ਕੰਮਾਂ ਦੇ ਨਾਲ ਨਾਲ ਇਹੋ ਜਿਹੇ ਉਪਰਾਲੇ ਕਰਦੇ ਰਹੋ ਤੇ ਸਾਡੇ ਵੱਲੋਂ ਪੂਰਾ ਸਹਿਯੋਗ ਆ। ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਇੱਥੇ ਆਣ ਕੇ ਇਹਨਾਂ ਦੇ ਨਾਲ ਪਹਿਰਾ ਲਾਇਆ ਗਿਆ। ਇਹ ਜਿਹੜੇ ਸਤਿਕਾਰਯੋਗ ਸਾਡੇ ਐਸਐਸਪੀ ਸਾਹਿਬ ਆਏ ਨੇ, ਦਿਲਬਾਗ ਸਿੰਘ ਜੀ ਅਨਗੜ੍ਹ, ਹੋਰ ਵੀ ਸਾਡੇ ਵੀਰ ਸੱਜਣ ਇੱਥੇ ਬੈਠੇ ਨੇ, ਪਾਸੀ ਜੀ, ਦਵਿੰਦਰ ਭਲਵਾਨ ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹਨਾਂ ਸਾਰੇ ਵੀਰਾਂ ਦੇ ਦਰਸ਼ਨ ਕਰਵਾਏ ਤੇ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਤੋਂ ਅੱਜ ਜੋ ਸਾਡੇ ਅੰਕੁਸ਼ ਜੀ ਨੇ ਖੂਨਦਾਨ ਕੈਂਪ ਲਗਵਾਇਆ ਆਪਣੇ ਨਾਈ ਵਾਲੇ ਮੋੜ ਤੇ, ਸਾਰਾ ਸਮਾਜ ਸਾਡਾ ਇੱਥੇ ਪਹੁੰਚਿਆ। ਪਹੁੰਚ ਕੇ ਇੱਥੇ ਜਿਹੜੇ ਡਾਕਟਰਾਂ ਦੀ ਟੀਮ ਵੀ ਆਈ, ਚੈੱਕਅਪ ਵੀ ਕਰ ਰਹੇ ਆ ਤੇ ਅਸੀਂ ਅੰਕੁਸ਼ ਨੂੰ ਬਹੁਤ ਵਧਾਈ ਦਿੰਦੇ ਆ ਕਿ ਜਿਹੜੇ ਇੱਦਾਂ ਦੇ ਕੰਮ ਸਾਡੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਆ। ਅਸੀਂ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੀਆਂ ਸਾਰਿਆਂ ਨੂੰ ਵਧਾਈਆਂ ਵੀ ਦਿੰਦੇ ਹਾਂ। ਉਹਨਾਂ ਦੇ ਭਗਵਾਨ ਵਾਲਮੀਕ ਦੇ ਪ੍ਰਗਟ ਦਿਵਸ ਦੇ ਮੌਕੇ ਤੇ ਹੀ ਇਹ ਖੂਨਦਾਨ ਕੈਂਪ ਲਗਾਇਆ ਗਿਆ।
ਠੀਕ ਹੈ ਜੀ। ਕੱਲਾਂ ਦੀ ਵਾਪਸ ਆ ਜੂਗੀ ਤੁਹਾਡੇ ਕੋਲ, ਬਾਕੀ ਇਹਦੀ ਗਰੰਟੀ।
ਅੱਜ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਇਹ ਬੇਨਤੀ ਵੀ ਆ ਤੇ ਵਧਾਈਆਂ ਵੀ ਨੇ, ਕਿਉਂਕਿ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੀਆਂ, ਤੇ ਸਾਡੇ ਅੰਕੁਸ਼ ਜੀ ਨੇ ਜਿਹੜਾ ਇਹ ਕੰਮ ਕੀਤਾ ਵਾ ਖੂਨਦਾਨ ਕੈਂਪ ਦਾ, ਬੜਾ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹਦੇ ਵਿੱਚ ਵਧਾਈਆਂ ਦੇ ਨਾਲ ਨਾਲ ਆਪਾਂ ਕਿਸੇ ਨੂੰ ਨਵੀਂ ਜ਼ਿੰਦਗੀ ਵੀ ਦੇ ਸਕਦੇ ਹਾਂ ਤੇ ਆਉਣ ਵਾਲੀ ਜਨਰੇਸ਼ਨ ਨੂੰ ਇਹ ਸੇਧ ਵੀ ਮਿਲਦੀ ਆ ਵੀ ਆਪਾਂ ਨਸ਼ਿਆਂ ਤੋਂ ਦੂਰ ਰਹੀਏ, ਜਿਹੜਾ ਬਹੁਤ ਅੱਜ ਕੱਲ੍ਹ ਇਹ ਛੇਵਾਂ ਦਰਿਆ ਸਾਡੇ ਪੰਜਾਬ ਦੇ ਵਿੱਚ ਵਗ ਰਿਹਾ ਵਾ। ਕਿਉਂਕਿ ਖੂਨਦਾਨ ਵੀ ਅਸੀਂ ਤਾਂ ਹੀ ਕਰ ਸਕਦੇ ਹਾਂ ਜੇ ਅਸੀਂ ਆਪ ਨਸ਼ੇ ਤੋਂ ਰਹਿਤ ਹਾਂ, ਤੇ ਕਿਉਂਕਿ ਕਿਸੇ ਦੀ ਜ਼ਿੰਦਗੀ ਨੂੰ ਬਚਾਉਣਾ, ਉਹਦੇ ਵਾਸਤੇ ਸਾਨੂੰ ਇੱਕ ਮਤਲਬ ਨਰੋਇਆ ਖੂਨ ਚਾਹੀਦਾ ਹੁੰਦਾ ਵਾ, ਜਿਹਦੇ ਵਾਸਤੇ ਇਹ ਅੱਜ ਕੈਂਪ ਲਗਾਇਆ ਗਿਆ ਵਾ। ਤੇ ਕੈਂਪ ਦੇ ਨਾਲ ਹੀ ਮੈਂ ਇੱਕ ਗੱਲ ਕਹੂੰਗਾ ਜੋ ਬੜੀ ਜ਼ਿਆਦਾ ਜ਼ਰੂਰੀ ਆ ਆਪਣੇ ਧਰਮ ਨੂੰ ਬਚਾਉਣ ਵਾਸਤੇ, ਕਿਉਂਕਿ ਆਪੋ ਆਪਣੇ ਧਰਮ 'ਚ ਰਹਿਣਾ ਚਾਹੀਦਾ ਵਾ। ਇਹ ਜਿਹੜੇ ਮਤਲਬ ਛੋਟੇ ਛੋਟੇ ਲਾਲਚਾਂ ਕਰਕੇ ਆਪਾਂ ਆਪਣਾ ਧਰਮ ਵੀ ਪਰਿਵਰਤਨ ਕਰ ਲੈਂਦੇ ਹਾਂ, ਇਹ ਆਪਣੇ ਦੇਸ਼ ਨੂੰ ਬੜੀ ਤਗੜੀ ਢਾਹ ਵਾ। ਸੋ ਅੱਜ ਜ਼ਿਆਦਾ ਨਾ ਸਮਾਂ ਲੈਂਦੇ ਹੋਇਆਂ ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਜਾਂ ਅੰਕੁਸ਼ ਦੀ ਜੀ ਟੀਮ ਆ, ਸਾਡੇ ਪ੍ਰੈਸ ਰਿਪੋਰਟਰ ਵੀਰ ਨੇ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਅੱਜ ਭਗਵਾਨ ਵਾਲਮੀਕੀ ਪ੍ਰਗਟ ਦਿਵਸ ਦੇ ਉੱਪਰ ਉਪਲਕਸ਼ ਵਿੱਚ ਅੱਜ ਸਾਡੇ ਆਸ਼ੂ ਵਾਲਮੀਕੀ ਜੀ, ਜਿਨ੍ਹਾਂ ਨੇ ਅੱਜ ਇੱਥੇ ਮੈਡੀਕਲ ਕੈਂਪ ਵੀ ਲਾਇਆ ਔਰ ਖੂਨਦਾਨ ਕੈਂਪ ਵੀ ਲਾਇਆ, ਮੈਂ ਇਹਨਾਂ ਨੂੰ ਵਧਾਈ ਦਿੰਦਾ, ਕਿਉਂਕਿ ਖੂਨਦਾਨ ਇੱਕ ਬਹੁਤ ਉੱਤਮ ਦਾਨ ਹੈ ਜਿਹਦੇ ਨਾਲ ਕਈ ਜਾਨਾਂ ਬਚ ਸਕਦੀਆਂ। ਔਰ ਮੈਡੀਕਲ ਕੈਂਪ ਮੈਂ ਵੇਖ ਰਿਹਾ, ਨਾਲ ਮੁਫਤ ਦਵਾਈਆਂ ਵੀ ਦੇ ਰਹੇ ਆ। ਇਸ ਇਲਾਕੇ ਨੂੰ, ਇਸ ਏਰੀਏ ਨੂੰ ਅੱਜ ਬਹੁਤ ਫਾਇਦਾ ਪਹੁੰਚਣ ਵਾਲਾ ਹੈ ਇਸ ਮੈਡੀਕਲ ਕੈਂਪ ਨਾਲ ਵੀ, ਔਰ ਨਾਲ ਨਾਲ ਜਿਹੜਾ ਖੂਨਦਾਨ ਕੈਂਪ ਲਾਇਆ, ਇਹ ਨੌਜਵਾਨ ਮੈਂ ਦੇਖਿਆ ਬਹੁਤ ਸਾਰੇ ਇੱਥੇ ਅੱਜ ਆਪਣਾ ਖੂਨਦਾਨ ਕਰਨ ਆਏ ਆ। ਔਰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਵੀ ਵਧਾਈ, ਤੇ ਨਾਲ ਇਹ ਜਿਹੜਾ ਉਪਰਾਲਾ ਹੈ ਸਾਡੇ ਆਸ਼ੂ ਜੀ ਦੁਆਰਾ ਕੀਤਾ ਗਿਆ। ਮੇਰੇ ਨਾਲ ਕੌਂਸਲਰ ਗੌਰਵ ਗਿੱਲ ਜੀ ਵੀ ਮੇਰੇ ਨਾਲ ਆਏ ਨੇ, ਮੈਂ ਦਵਿੰਦਰ ਪਹਿਲਵਾਨ ਜੀ ਮੇਰੇ ਨਾਲ ਆਏ ਆ। ਮੈਂ ਸਾਰਿਆਂ ਵੱਲੋਂ, ਭਾਰਤੀ ਜਨਤਾ ਪਾਰਟੀ ਅੰਮ੍ਰਿਤਸਰ ਵੱਲੋਂ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਵਧਾਈ ਔਰ ਅੱਜ ਦੇ ਕਾਰਜਕ੍ਰਮ ਵਾਸਤੇ ਵੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਸ਼ਹਿਰ ਵਾਸੀਆਂ ਨੂੰ ਭਗਵਾਨ ਵਾਲਮੀਕੀ ਪ੍ਰਗਟ ਉਤਸਵ ਦੀ ਬਹੁਤ ਬਹੁਤ ਵਧਾਈ। ਅੱਜ ਹਰੀਪੁਰੇ ਵਿਖੇ ਸਾਡੇ ਵੀਰ ਅੰਕੁਸ਼ ਵਾਲਮੀਕੀ ਜੀ ਨੇ ਵਾਲਮੀਕੀ ਜਯੰਤੀ ਦੇ ਉਪਲਕਸ਼ ਜਿਹੜਾ ਲੰਗ ਜਿਹੜਾ ਖੂਨਦਾਨ ਕੈਂਪ ਲਾਇਆ, ਅਸੀਂ ਸਰਾਹਨਾ ਕਰਦੇ ਉਹਨਾਂ ਦੇ ਇਸ ਪ੍ਰਯਾਸ ਦਾ ਤੇ ਭਗਵਾਨ ਵਾਲਮੀਕੀ ਜੀ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਜਿੰਨਾ ਵੀ ਯੂਥ ਹੈ ਪੰਜਾਬ ਦਾ, ਵਾਲਮੀਕੀ ਸਮਾਜ ਦਾ, ਉਹਨਾਂ ਤੇ ਮਿਹਰਾਂ ਭਰਿਆ ਹੱਥ ਰੱਖਣ ਤਾਂ ਜੋ ਚੰਗੀ ਰਾਹ ਤੇ ਚੱਲ ਕੇ ਜਿਹੜਾ ਉਹ ਪੰਜਾਬ ਦੀ ਤਰੱਕੀ ਵਿੱਚ ਹਿੱਸਾ ਪਾ ਸਕੇ। ਬਹੁਤ ਧੰਨਵਾਦ।